ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਬਹੁਤ ਬਹੁਤ ਸਵਾਗਤ ਹੈ ਜੀ ਸਾਰੀਆਂ ਭੈਣਾਂ ਦਾ। ਅੱਜ ਹਾਜ਼ਰ ਹੋਏ ਹਾਂ ਜੀ ਬਹੁਤ ਹੀ ਜ਼ਿਆਦਾ ਸੋਹਣੀ ਤੇ ਪਿਆਰੀ ਕਲੈਕਸ਼ਨ ਦੇ ਨਾਲ, ਬਿਲਕੁਲ ਨਿਊ ਕਲੈਕਸ਼ਨ ਹੈ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ ਜੀ ਤੇ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ। ਅੱਜ ਵਾਲੇ ਸੂਟ ਜਿਹੜੇ ਆਉਣਗੇ ਜੀ, ਉਹ ਬਰਬਰੀ ਕਾਟਨ ਦੇ ਹੋਣਗੇ ਜੀ। ਬਹੁਤ ਸੋਹਣਾ, ਬਹੁਤ ਹੀ ਜ਼ਿਆਦਾ ਪਿਆਰਾ ਸਟੱਫ ਹੈ ਜੀ। ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਹੈ ਜੀ। ਸਾਰੇ ਕਲਰ ਬਹੁਤ ਹੀ ਜ਼ਿਆਦਾ ਪਿਆਰੇ ਹੈ ਜੀ ਤੇ ਸਟੱਫ ਦੀ ਆਪਣੀ ਪੂਰੀ ਗਰੰਟੀ ਹੈ ਜੀ। ਬਹੁਤ ਸੋਹਣਾ ਬ੍ਰਾਂਡਡ ਸਟੱਫ ਹੈ ਜੀ। ਸਾਰਾ ਸਾਰਾ ਫੈਬਰਿਕ ਬ੍ਰਾਂਡਡ ਆਊਗਾ ਜੀ। ਬਹੁਤ ਹੀ ਜ਼ਿਆਦਾ ਪਿਆਰੇ ਕਲਰ ਕੰਬੀਨੇਸ਼ਨ ਹੈ ਜੀ ਇਹਨਾਂ ਦੇ ਤੇ ਬਰਬਰੀ ਕਾਟਨ ਹੈ ਜੀ ਇਹ। ਬਹੁਤ ਸੋਹਣਾ ਫੈਬਰਿਕ ਹੈ ਜੀ ਇਹ। ਇਹਨੂੰ ਕੋਟਾ ਕੋਟਾ ਕਾਟਨ ਵੀ ਕਹਿ ਦਿੰਦੇ ਆ, ਕੋਟਾ ਡੋਰੀਆ ਕਾਟਨ ਵੀ ਕਹਿ ਦਿੰਦੇ ਆ ਇਹਨੂੰ, ਬਰਬਰੀ ਕਾਟਨ ਵੀ ਕਹਿ ਦਿੰਦੇ ਆ ਜੀ। ਪੂਰਾ ਸਟੱਫ, ਪੂਰਾ ਸੌਫਟ ਫੈਬਰਿਕ ਹੈ ਜੀ। ਤੁਸੀਂ ਕੋਈ ਵੀ ਸੂਟ ਆਰਡਰ ਕਰਨਾ ਹੋਵੇ, ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਬਹੁਤ ਹੀ ਘੱਟ ਪ੍ਰਾਈਸ ਦੇ ਸੂਟ ਹੈ ਜੀ। ਇੱਕ ਹਜ਼ਾਰ ਪੰਜਾਹ ਰੁਪਏ ਇਹਨਾਂ ਦਾ ਰੇਟ ਹੈ ਜੀ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਬਹੁਤ ਸੋਹਣਾ ਸਟੱਫ ਹੈ ਜੀ, ਬਹੁਤ ਹੀ ਜ਼ਿਆਦਾ ਸੌਫਟ ਤੇ ਪਿਆਰਾ ਸਟੱਫ ਹੈ ਜੀ। ਕੋਈ ਇਹਨਾਂ ਦੀ ਕਲਰ ਨਹੀਂ ਖਰਾਬ ਹੁੰਦੇ ਜੀ, ਕੋਈ ਇਹਨਾਂ ਦਾ ਫੈਬਰਿਕ ਨਹੀਂ ਖਰਾਬ ਹੁੰਦਾ ਜੀ। ਬਿਨਾਂ ਲਾਈਨਿੰਗ ਤੋਂ ਇਹ ਬਣਨ ਵਾਲੇ ਸੂਟ ਹੈ ਜੀ ਸਾਰੇ। ਜੇ ਕਿਸੇ ਭੈਣ ਨੇ ਬਾਟਮ ਤੇ ਵਰਕ ਕਰਵਾਉਣਾ ਤਾਂ ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਰਕ ਸਾਡੇ ਤੋਂ ਕਰਵਾ ਸਕਦੇ ਹੋ ਤੇ ਸਟੱਫ ਦੀ ਆਪਣੀ ਪੂਰੀ ਗਰੰਟੀ ਹੋਊਗੀ ਜੀ। ਸਟੱਫ ਖਰਾਬ ਨਹੀਂ ਹੁੰਦਾ ਜੀ ਬਿਲਕੁਲ ਵੀ। ਇਹ ਵਾਲੇ ਸੂਟ ਆਉਣਗੇ ਜੀ ਕਾਟਨ ਦੇ। ਬਹੁਤ ਸੋਹਣੀ ਪਿਆਰੀ ਕਾਟਨ ਹੈ ਜੀ। ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ ਜੀ, ਨਾਲ ਮੈਚਿੰਗ ਬਾਟਮ ਆਊਗੀ ਜੀ ਤੇ ਨਾਲ ਉਵੇਂ ਦਾ ਹੀ ਪ੍ਰਿੰਟਡ ਦੁਪੱਟਾ ਆਊਗਾ ਜੀ ਬਾਟਮ ਨਾਲ ਦਾ। ਢਾਈ ਢਾਈ ਮੀਟਰ ਦੀ ਕੱਟ ਹੋਊਗੀ ਜੀ। ਪਿਓਰ ਕਾਟਨ ਦਾ ਦੁਪੱਟਾ ਹੈ ਜੀ, ਪਿਓਰ ਕਾਟਨ ਦੀ ਸ਼ਰਟ ਹੈ, ਪਿਓਰ ਕਾਟਨ ਦੀ ਬਾਟਮ ਹੈ ਜੀ ਤੇ ਦੁਪੱਟਾ ਪੂਰਾ ਖੁੱਲ੍ਹਾ ਡੁੱਲ੍ਹਾ ਆਊਗਾ ਜੀ। ਪੂਰਾ ਢਾਈ ਮੀਟਰ ਦਾ ਪੂਰਾ ਬਰ ਹੋਊਗਾ ਜੀ ਦੁਪੱਟੇ ਦਾ, ਪੂਰੀ ਲੈਂਥ ਹੋਊਗੀ ਤੇ ਸ਼ਰਟ ਦੀ ਵੀ ਕੱਟ ਢਾਈ ਮੀਟਰ ਦੀ ਆਊਗੀ, ਬਾਟਮ ਦੀ ਕੱਟ ਵੀ ਢਾਈ ਮੀਟਰ ਆਊਗੀ ਜੀ। ਬਹੁਤ ਸੋਹਣਾ ਇਹ ਫੈਬਰਿਕ ਹੈ ਜੀ ਬ੍ਰਾਂਡਡ। ਇਹਦਾ ਵੀ ਕਲਰ ਬਿਲਕੁਲ ਖਰਾਬ ਨਹੀਂ ਹੁੰਦਾ ਜੀ, ਨਾ ਇਹ ਕੱਪੜਾ ਖਰਾਬ ਹੋਵੇ, ਨਾ ਇਹ ਕਲਰ ਖਰਾਬ ਹੋਵੇ। ਗਰਮੀ 'ਚ ਪਾਉਣ ਵਾਲਾ ਬਹੁਤ ਹੀ ਜ਼ਿਆਦਾ ਵਧੀਆ ਫੈਬਰਿਕ ਹੈ ਜੀ ਤੇ ਬਹੁਤ ਹੀ ਜ਼ਿਆਦਾ ਠੰਡਾ ਰਹਿੰਦਾ ਇਹ ਕੱਪੜਾ ਜੀ। ਕੋਈ ਇਹਦੇ ਥੱਲੇ ਲਾਈਨਿੰਗ ਦੀ ਲੋੜ ਨਹੀਂ ਜੀ, ਕੋਈ ਅੰਡਰ ਸ਼ਰਟ ਦੀ ਜ਼ਰੂਰਤ ਨਹੀਂ। ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ ਜੀ। ਬਹੁਤ ਹੀ ਘੱਟ ਪ੍ਰਾਈਜ਼ ਤੇ ਇਹ ਸੂਟ ਹੈ ਜੀ। ਨੌ ਸੌ ਪਚਾਨਵੇਂ ਰੁਪਏ ਸੂਟ ਹੈ ਜੀ, ਫ੍ਰੀ ਸ਼ਿਪਿੰਗ ਹੈ। ਕੋਈ ਇਹਦੇ ਤੇ ਸ਼ਿਪਿੰਗ ਨਹੀਂ ਲੱਗੂਗੀ ਜੀ। ਤੁਸੀਂ ਘਰ ਬੈਠੇ ਇਹਨੂੰ ਸੂਟ ਨੂੰ ਮੰਗਵਾ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਚੱਲ ਰਿਹਾ ਜੀ, ਤੁਸੀਂ ਆਪਦਾ ਆਰਡਰ ਭੇਜ ਸਕਦੇ ਹੋ ਸਾਡੇ ਨੰਬਰ ਤੇ। ਤੇ ਜੇ ਕਿਸੇ ਭੈਣ ਨੇ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਸਾਡੇ ਤੋਂ ਪੁੱਛ ਸਕਦੇ ਹੋ ਜੀ। Thank you.